ਖਡੂਰ ਸਾਹਿਬ ਤੋਂ ਵਿਧਾਇਕ ਰਮਨਜੀਤ ਸਿੰਘ ਸਿੱਕੀ ਦੇ ਅਸਤੀਫੇ ਤੋਂ ਬਾਅਦ ਸੀਐਲਪੀ ਲੀਡਰ ਸੁਨੀਲ ਜਾਖੜ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ। ਉਹਨਾਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਦੇ ਵਿੱਚ ਜੇਕਰ ਕਿਸੇ ਦਾ ਅਸਤੀਫਾ ਬਣਦਾ ਸੀ ਤਾਂ ਉਹ ਗ੍ਰਹਿ ਮੰਤਰੀ ਹੋਣ ਦੇ ਨਾਮ ਤੇ ਸੁਖਬੀਰ ਸਿੰਘ ਬਾਦਲ ਦਾ ਬਣਦਾ ਸੀ। ਸਿੱਕੀ ਦਾ ਅਸਤੀਫਾ ਮਨਜ਼ੂਰ ਕਰਨ ਤੇ ਸੁਨੀਲ ਜਾਖੜ ਨੇ ਪੰਜਾਬ ਵਿਧਾਨ ਸਭਾ ਸਪੀਕਰ ਚਰਨਜੀਤ ਸਿੰਘ ਅਟਵਾਲ ਨੂੰ ਵੀ ਘੇਰਿਆ।
ਵੀ ਅਗਰ ਕਿਸੇ ਨੂੰ ਅਸਤੀਫਾ ਦੇਣਾ ਚਾਹੀਦਾ ਸੀਗਾ ਤਾਂ ਬਾਦਲ ਸਾਹਿਬ ਨੂੰ ਨਹੀਂ, ਘੱਟੋ ਘੱਟ ਡਿਪਟੀ ਸੀਐਮ ਸਾਹਿਬ ਜਿਹੜੇ ਹੋਮ ਮਿਨਿਸਟਰ ਹੈ, ਉਹਨਾਂ ਦਾ ਅਸਤੀਫਾ ਬਣਦਾ ਸੀ, ਸਿੱਕੀ ਦਾ ਅਸਤੀਫਾ ਨਹੀਂ ਸੀ ਬਣਦਾ। ਉਹਨਾਂ ਸਪੀਕਰ ਸਾਹਿਬ ਨੇ ਵੀ ਆਪਣੀ ਸਾਰੀ ਮਰਿਆਦਾਵਾਂ ਤੋੜ ਕੇ ਇੱਕ ਡੈਮੋਕ੍ਰੈਟਿਕ, ਉਹ ਬੜੀ ਕਨਸਟੀਟਿਊਸ਼ਨਲ ਪੋਸਟ ਹੈ ਜਿਸ ਤੇ ਬੈਠੇ ਹੈ। He is custodian of the house, he is custodian of the rights of the MLAs। ਉਹਨਾਂ ਨੇ ਵੀ ਜਦੋਂ ਕੱਲ ਇਹਨਾਂ ਦੇ ਫੈਸਲੇ ਦੇ ਉੱਤੇ ਫੁੱਲ ਚੜਾਏ ਹੈ, ਤੇ ਮੈਂ ਸਮਝਦਾ ਵੀ ਅਗਰ ਕਿਸੇ ਦਾ ਅਸਤੀਫਾ ਬਣਦਾ ਹੈ ਤੇ ਘੱਟੋ ਘੱਟ ਡਿਪਟੀ ਸੀਐਮ ਸਾਹਿਬ ਦਾ ਤਾਂ ਅਸਤੀਫਾ ਇਸ ਗੱਲ ਤੇ ਹੋਣਾ ਚਾਹੀਦਾ ਸੀ। ਪਸ਼ਚਾਤਾਪ ਇਹਨਾਂ ਨੂੰ ਕਰਨਾ ਚਾਹੀਦਾ ਹੈ। ਬੇਅਦਬੀ ਦਾ ਅਗਰ ਪਸ਼ਚਾਤਾਪ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਜਿਹੜੇ ਦੋ ਸਿੰਘ ਉੱਥੇ ਸ਼ਹੀਦ ਹੋਏ ਹੈ, ਉਹਦਾ ਪਸ਼ਚਾਤਾਪ ਕੌਣ ਕਰੂਗਾ ਸਾਹਿਬ?